ਡਾਕਟਰ ਸਾਹਿਬ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ। ਡਾਕਟਰ ਸਾਹਿਬ, ਜਿਵੇਂ ਕਿ ਕਿਸਾਨ ਮੇਲੇ ਦੀਆਂ ਅੱਜ ਤਿਆਰੀਆਂ ਚੱਲ ਰਹੀਆਂ ਨੇ ਜੀ, ਅੱਜ 12 ਸਤੰਬਰ ਔਰ ਕੱਲ੍ਹ 13 ਸਤੰਬਰ ਤੋਂ ਸਟਾਰਟਿੰਗ ਹੋਏਗੀ ਜੀ, 14 ਸਤੰਬਰ ਲਾਸਟ ਹੋਏਗੀ ਜੀ। ਡਾਕਟਰ ਸਾਹਿਬ, ਕਿਵੇਂ ਕਿਵੇਂ ਆਪਣੇ ਵੱਲੋਂ ਤਿਆਰੀਆਂ ਹੋ ਰਹੀਆਂ ਨੇ, ਕਿੰਨੀਆਂ ਮਜ਼ਬੂਤ ਤਿਆਰੀਆਂ ਨੇ ਜੀ ਆਪ?
ਹਾਂ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਆਪਣੇ ਮੀਡੀਆ ਰਾਹੀਂ ਪੰਜਾਬ ਦੇ ਵੱਖ-ਵੱਖ ਕਿਸਾਨਾਂ ਤੱਕ PAU ਦੇ 13-14 ਨੂੰ ਲੱਗਣ ਵਾਲੇ ਕਿਸਾਨ ਮੇਲੇ ਦਾ ਸਾਰਾ ਸੁਨੇਹਾ ਭੇਜ ਰਹੇ ਹੋ। ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸਾਨਾਂ ਦਾ ਇੱਕ ਮੱਕਾ, ਔਰ ਇਸ ਮੱਕੇ ਦੇ ਵਿੱਚ ਕਿਸਾਨ ਭਰਾ ਜਿਹੜੇ ਨੇ ਉਹ ਆਉਂਦੇ ਨੇ ਬੀਜ ਲੈਣ ਵਾਸਤੇ, ਸਾਡੇ ਵਿਗਿਆਨੀਆਂ ਨਾਲ ਗੱਲਬਾਤ ਕਰਨ ਵਾਸਤੇ, ਪੌਦੇ ਲੈਣ ਵਾਸਤੇ, ਬੀਜ ਦੀਆਂ ਕਿੱਟਾਂ ਲੈਣ ਵਾਸਤੇ ਔਰ ਖੇਤੀ ਸਾਹਿਤ ਲੈਣ ਵਾਸਤੇ। ਇਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਤੇ ਜਿਹੜੇ ਸਾਡੇ ਸਟਾਲ ਲੱਗੇ ਹੁੰਦੇ ਨੇ, ਉਹਨਾਂ ਸਟਾਲਾਂ ਨੂੰ ਉਹ ਵੇਖ ਕੇ ਬਹੁਤ ਜ਼ਿਆਦਾ ਜੋ ਉਹ ਕਰ ਰਹੇ ਨੇ, ਉਹ ਗੱਲਾਂ ਬਾਤਾਂ ਸਾਡੇ ਸਟਾਲਾਂ ਦੇ ਉੱਤੇ ਸਾਡੇ ਵਿਗਿਆਨੀਆਂ ਨਾਲ ਕਰਦੇ ਨੇ ਔਰ ਅੱਗੇ ਉਹ ਕੀ ਕਰ ਸਕਦੇ ਨੇ, ਉਹਦੇ ਬਾਬਤ ਗੱਲਾਂ ਬਾਤਾਂ ਕਰਦੇ ਨੇ। ਤਾਂ ਇੱਥੇ ਤਕਰੀਬਨ ਅਸੀਂ 250 ਸਟਾਲ ਜਿਹੜੇ ਨੇ ਵੱਖ-ਵੱਖ ਐਗਰੋ ਇੰਡਸਟਰੀਅਲ ਐਗਜ਼ੀਬਿਸ਼ਨ ਔਰ ਖੇਤ ਪ੍ਰਦਰਸ਼ਨੀਆਂ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮ ਐਡਵਾਈਜ਼ਰੀ ਸਰਵਿਸ ਔਰ ਹੋਰ ਵੀ ਸਾਡੇ ਸੈਲਫ ਹੈਲਪ ਗਰੁੱਪ ਜਿਹੜੇ ਨੇ, ਉਹਨਾਂ ਦੇ ਸਟਾਲ ਅਸੀਂ ਲਗਾ ਰਹੇ ਹਾਂ। ਔਰ ਬਹੁਤ ਵੱਡੀ ਇੰਡਸਟਰੀ ਜਿਹੜੀ ਆ, ਉਹ ਜਿਹੜੀ ਐਗਰੀਕਲਚਰ ਇੰਡਸਟਰੀ ਆ, ਉਹ ਵੀ ਇੱਥੇ ਸਟਾਲ ਲਾਉਣ ਆ ਰਹੀ ਹੈ ਔਰ ਸਾਨੂੰ ਉਮੀਦ ਹੈ ਕਿ ਕੱਲ ਤਕਰੀਬਨ ਤਕਰੀਬਨ ਲੱਖ 1.5 ਲੱਖ ਬੰਦਾ ਜਿਹੜਾ ਵਾ ਸਾਡਾ ਕਿਸਾਨ ਭਰਾ ਵਾ, ਉਹ ਸਾਡੇ ਕੋਲ ਆਊਗਾ ਔਰ ਸਾਡੇ ਨਾਲ ਆਪਣੀਆਂ ਜੋ ਉਹਨਾਂ ਦੀ ਸਫਲਤਾ ਵਾ, ਉਹ ਵੀ ਸਾਡੇ ਨਾਲ ਸਾਂਝੀ ਕਰੂਗੀ। ਜਿੱਥੇ ਕਿਤੇ ਚੁਣੌਤੀ ਆਉਂਦੀ ਆ ਤੇ ਉਹ ਵੀ ਸਾਡੇ ਵਿਗਿਆਨੀਆਂ ਨਾਲ ਗੱਲਬਾਤ ਕਰਨਗੇ। ਅਸੀਂ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੰਦੇ, ਹਾਰਦਿਕ ਸੱਦਾ ਦਿੰਦੇ ਆ, ਉਹਨਾਂ ਦਾ ਸਵਾਗਤ ਕਰਦੇ ਆ ਵੀ ਆਓ, ਆ ਕੇ ਰਲ ਮਿਲ ਕੇ ਖੇਤੀ ਦੇ ਵਿੱਚ ਸੰਭਾਵਨਾਵਾਂ ਕੀ ਨੇ, ਉਹਨਾਂ ਬਾਬਤ ਗੱਲ ਕਰ ਸਕੀਏ।
ਡਾਕਟਰ ਸਾਹਿਬ, ਕਿੰਨੀ ਦੂਰੋਂ ਦੂਰੋਂ ਕਿਸਾਨ ਨੇ ਜਿਹੜੇ ਜੀ ਆਪਣੇ ਇੱਥੇ ਪਹੁੰਚਦੇ ਨੇ ਜੀ ਕਿਸਾਨ ਮੇਲੇ?
ਸਾਡੇ ਇਸ ਕਿਸਾਨ ਮੇਲੇ ਦੇ ਵਿੱਚ ਤਕਰੀਬਨ ਪੰਜਾਬ ਤੋਂ ਤਾਂ ਦੇਖੋ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪਿੰਡ ਦੇ ਵਿੱਚੋਂ ਕੋਈ ਬੰਦਾ ਰਹਿੰਦਾ ਹੋਵੇ, ਪਰ ਇਹਦੇ ਨਾਲ ਨਾਲ ਜੰਮੂ ਕਸ਼ਮੀਰ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ ਤੇ ਇਹਨਾਂ ਸਾਰੀਆਂ ਸਟੇਟਾਂ ਤੋਂ ਸਾਡੇ ਕੋਲ ਇਸ ਟਾਈਮ ਤੇ ਯੂਪੀ ਤੇ ਰਾਜਸਥਾਨ ਦੇ 50-50 ਫਾਰਮਰ ਦੇ ਗਰੁੱਪ ਜਿਹੜੇ ਉਹ ਕੱਲ ਦੇ ਆ ਵੀ ਗਏ ਨੇ।
ਡਾਕਟਰ ਸਾਹਿਬ, ਆਪਣੇ ਕੋਲ ਕਿਸ ਤਰ੍ਹਾਂ ਦੇ ਕਿਸਾਨ ਆਉਂਦੇ ਨੇ? ਕਿਸਾਨ ਵੀ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਛੋਟੇ ਕਿਸਾਨ ਹੁੰਦੇ ਨੇ, ਵੱਡੇ ਕਿਸਾਨ ਹੁੰਦੇ ਨੇ, ਮੀਡੀਅਮ ਕਿਸਾਨ ਹੁੰਦੇ ਨੇ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਮੇਲਾ ਵਾ, ਇਸ ਮੇਲੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਾਸਤੇ ਸਾਰੇ ਕਿਸਾਨ ਆ, ਭਾਵੇਂ ਕਿਸੇ ਕੋਲ 1 ਏਕੜ ਆ ਤੇ ਭਾਵੇਂ ਕਿਸੇ ਕੋਲ 100 ਏਕੜ ਆ, ਤੇ ਇੱਥੇ ਸਾਰੇ ਹੀ ਕਿਸਾਨ ਜਿਹੜੇ ਆ ਉਹ ਆਉਂਦੇ ਨੇ। ਜਿਹੜੇ ਛੋਟੇ ਕਿਸਾਨ ਆ, ਉਹ ਵੱਡੇ ਕਿਸਾਨ ਕੋਲ ਸਿੱਖ ਕੇ ਜਾਂਦੇ ਆ ਤੇ ਕੁਝ ਜ਼ਰੂਰੀ ਨਹੀਂ ਹੈਗਾ ਕਿ ਵੱਡਾ ਕਿਸਾਨ ਹੀ ਜ਼ਿਆਦਾ ਉਤਪਾਦਨ ਜਿਹੜਾ ਜ਼ਿਆਦਾ ਆਮਦਨ ਲੈਂਦਾ ਵਾ। ਛੋਟੇ ਕਿਸਾਨ, ਅਸੀਂ ਮਿਸਾਲ ਦੇ ਤੌਰ ਤੇ ਕੱਲ ਆਪਾਂ ਇੱਥੇ 6 ਕਿਸਾਨਾਂ ਨੂੰ, ਅਗਾਂਹ ਵਧੂ ਕਿਸਾਨਾਂ ਨੂੰ ਅਸੀਂ ਆਨਰ ਵੀ ਕਰਨਾ, ਸਨਮਾਨਿਤ ਕਰਨਾ PAU ਵੱਲੋਂ, ਤੇ ਤੁਸੀਂ ਦੇਖੋਗੇ ਕਿ ਉਹ ਕਿਸਾਨ ਬਹੁਤ ਹੀ ਵੱਡਾ ਮਾਰਕਾ ਮਾਰਿਆ ਉਹਨਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ, ਵੱਖ-ਵੱਖ ਖੇਤੀ ਸਹਾਇਕ ਧੰਦਿਆਂ ਦੇ ਵਿੱਚ ਚੰਗਾ ਤੇ ਚੋਖਾ ਮੁਨਾਫਾ ਜਿਹੜਾ ਉਹ ਖੇਤੀ ਦੇ ਵਿੱਚੋਂ ਲੈ ਰਹੇ ਨੇ।
ਡਾਕਟਰ ਸਾਹਿਬ, ਆਪਾਂ ਸਿਲੈਕਸ਼ਨ ਕਿਵੇਂ ਕਰਦੇ ਹਾਂ ਜਿਨ੍ਹਾਂ ਕਿਸਾਨਾਂ ਨੂੰ ਆਪਣੇ ਵੱਲੋਂ ਸਨਮਾਨਿਤ ਕੀਤਾ ਜਾਊਗਾ ਔਰ ਕਿਹਨਾਂ ਵੱਲੋਂ ਸਨਮਾਨਿਤ ਸਮਾਂ ਦਿੱਤਾ ਜਾਊਗਾ?
ਬਿਲਕੁਲ, ਦੇਖੋ, ਜਿੰਨੇ ਵੀ ਕਿਸਾਨ ਅਸੀਂ ਕ੍ਰਾਈਟੇਰੀਆ ਸਾਡਾ ਵਾ, ਉਹ ਅਸੀਂ ਆਪਣੀ ਵੈਬਸਾਈਟ ਤੇ ਪਾਉਂਦੇ ਆ ਤੇ ਬਹੁਤ ਕਿਸਾਨ ਜਿਹੜੇ ਨੇ ਉਹ ਅਪਲਾਈ ਕਰਦੇ ਨੇ। ਸਾਡੀ ਫਿਰ ਇੱਥੋਂ ਇੱਕ ਵਿਗਿਆਨੀਆਂ ਦੀ ਟੀਮ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਤੇ ਸਾਰਾ ਕੁਝ ਉਹਦਾ ਅੰਦਾਜ਼ਾ ਲਾਉਂਦੇ ਨੇ, ਮੁਆਇਨਾ ਕਰਦੇ ਨੇ ਤੇ ਵਾਕਈ ਫੀਲਡ ਦੇ ਵਿੱਚ ਕੀ ਕੀ ਇਹਨੇ ਲਗਾਇਆ ਹੈਗਾ, ਔਰ ਉਸ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਹੀ ਅਸੀਂ ਜਿਹੜਾ ਵਾ ਉਹਨੂੰ ਫਸਟ, ਸੈਕੰਡ, ਥਰਡ ਜੋ ਵੀ ਇਨਾਮ ਆ ਇੱਥੇ ਦਿੰਨੇ ਆ।
ਡਾਕਟਰ ਸਾਹਿਬ, ਜਿਵੇਂ ਕਿ 2 ਤਰੀਕਾਂ ਨੇ ਜੀ, 13 ਸਤੰਬਰ ਔਰ 14 ਸਤੰਬਰ ਕਿਸਾਨ ਮੇਲੇ ਦੀਆਂ, ਇਹਦੇ ਬਾਰੇ ਚ ਆਪਾਂ ਜੋ ਆਪਣੇ ਸਟੇਟ ਦੇ ਕਿਸਾਨ ਨੇ ਜਾਂ ਹੋਰ ਵੀ ਸਟੇਟਾਂ ਦੇ ਕਿਸਾਨ ਨੇ, ਉਹਨਾਂ ਤੱਕ ਜਾਣਕਾਰੀ ਪਹੁੰਚਾਉਣ ਲਈ ਕਿਹੜੇ ਕਿਹੜੇ ਆਪਾਂ ਯਤਨ ਕਰਦੇ ਹਾਂ, ਕਿਵੇਂ ਜਾਣਕਾਰੀ ਪਹੁੰਚਾਉਂਦੇ ਹਾਂ?
ਇਹ ਤਕਰੀਬਨ ਅਸੀਂ ਪਿਛਲੇ 2-3 ਮਹੀਨਿਆਂ ਤੋਂ ਲੱਗੇ ਹੋਏ ਆ।
ਤੇ ਸਾਡੇ ਜਿਹੜਾ ਵਾ ਖੇਤੀ ਸੰਦੇਸ਼ ਵਾ ਔਰ ਜਿਹੜਾ ਕਿ 10 ਲੱਖ ਲੋਕਾਂ ਦੇ ਕੋਲ ਜਾਂਦਾ। ਇਸੇ ਤਰ੍ਹਾਂ ਹੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਰਾਹੀਂ ਵੱਖ-ਵੱਖ ਪਿੰਡਾਂ ਦੇ ਵਿੱਚ ਪੋਸਟਰ ਪਹੁੰਚਾਏ ਗਏ ਆ। ਫੇਸਬੁੱਕ ਲਾਈਵ ਤੇ ਪ੍ਰੋਗਰਾਮ ਕੀਤਾ ਗਿਆ। ਦੂਰਦਰਸ਼ਨ ਕੇਂਦਰ ਜਲੰਧਰ ਤੋਂ ਸਾਡਾ ਲਾਈਵ ਟੈਲੀਕਾਸਟ ਹੋਇਆ ਸੀਗਾ। ਸਾਡੀਆਂ ਛੋਟੀ ਛੋਟੀ ਵੀਡੀਓ ਜਿਹੜੀਆਂ ਵਾ ਉਹ ਘੁੰਮ ਰਹੀਆਂ ਨੇ ਸਾਰੇ ਥਾਵਾਂ ਤੇ ਕਿ 13-14 ਵਾਲੇ ਮੇਲੇ ਵਿੱਚ ਆਓ ਤੇ ਪੂਰਾ ਖੇਤੀ ਖਰਚੇ ਘਟਾ ਕੇ ਵੱਧ ਮੁਨਾਫਾ ਕਿਵੇਂ ਲਈਏ, ਆਓ ਵਿਗਿਆਨੀਆਂ ਨਾਲ ਗੱਲਬਾਤ ਕਰੀਏ।
ਡਾਕਟਰ ਸਾਹਿਬ, ਜਿਵੇਂ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕਿਸਾਨ ਆਉਂਦੇ ਨੇ ਜੀ ਆਪਣੇ ਮੇਲੇ ਦੇ ਵਿੱਚ, ਉਹਨਾਂ ਤੱਕ ਆਪਾਂ ਵੱਧ ਤੋਂ ਵੱਧ ਜਾਣਕਾਰੀ ਕਿਵੇਂ ਪਹੁੰਚਾ ਸਕਦੇ ਹਾਂ ਜੀ? ਆਪਾਂ ਕਿਹੜੇ ਕਿਹੜੇ ਯਤਨ ਕਰਦੇ ਹਾਂ?
ਅਸੀਂ ਜਿਵੇਂ ਮੈਂ ਗੱਲ ਪਹਿਲਾਂ ਕੀਤੀ ਹੈ ਕਿ PAU ਦਾ YouTube channel ਜਿਹੜਾ ਉਹਦੇ ਤੋਂ ਔਰ ਤੁਹਾਡੇ ਵਰਗੇ ਸੱਜਣਾਂ ਦੇ ਸਹਿਯੋਗ ਦੇ ਨਾਲ ਬਹੁਤ ਜਾਣਕਾਰੀ ਪੰਜਾਬ ਦੇ ਵਿੱਚ, ਅਦਰ ਸਟੇਟਾਂ ਦੇ ਵਿੱਚ ਜਿਹੜੀ ਆ ਬਹੁਤ ਕਿਸਾਨਾਂ ਨੂੰ ਅਸੀਂ ਪਹੁੰਚਾ ਚੁੱਕੇ ਆ ਕਿ ਤੁਸੀਂ ਇੱਥੇ ਆਓ ਔਰ ਬਾਹਰ ਵਾਲੇ ਮੇਲੇ ਜਿਹੜੇ ਆ ਉੱਥੇ ਵੀ ਤੁਸੀਂ ਸਾਨੂੰ ਦਰਸ਼ਨ ਦਿਓ।
ਡਾਕਟਰ ਸਾਹਿਬ, ਇੱਕ ਨਾ ਜੀ ਜੈਮਰ ਲੱਗ ਜਾਂਦਾ ਹੁੰਦਾ ਜੀ, ਫਿਰ ਸਾਡੀ ਤਾਂ ਕਵਰੇਜ ਉੱਥੇ ਹੁੰਦੀ ਨਹੀਂ ਹੁੰਦੀ ਜੀ, ਸਾਡੇ ਤਾਂ ਫਿਰ ਜੈਮਰ ਦੇ ਵਿੱਚ ਆ ਜਾਂਦੀ ਹੈ ਜੀ।
ਕੋਈ ਗੱਲ ਨਹੀਂ, ਤੁਹਾਡਾ ਜੈਮਰ ਜਿਹੜਾ ਅਸੀਂ ਨਹੀਂ ਲੱਗਣ ਦਾਂਗੇ, ਤੁਹਾਡੀ ਕਵਰੇਜ ਜ਼ਰੂਰ ਕਰਵਾਵਾਂਗੇ।
ਇੱਕ ਮੈਂ ਸਰ ਦੇਖ ਰਿਹਾ ਬੜੇ ਉਤਸ਼ਾਹ ਨਾਲ ਆਪਾਂ ਸਾਰੇ ਤਿਆਰੀਆਂ ਕਰ ਰਹੇ ਹਾਂ ਜੀ, ਬਾਰਿਸ਼ ਆ ਗਈ ਹੈ ਜੀ, ਹੁਣ ਫਿਰ ਸਰ ਇਹ ਬਾਰਿਸ਼ ਕੀ ਵਿਘਨ ਪਾਊਗੀ ਜੀ ਇਹਦੇ 'ਚ?
ਦੇਖੋ, ਮਾਲਕ ਦੇ ਨਾਲ ਪੰਗਾ ਤਾਂ ਨਹੀਂ ਆਪਾਂ ਲੈ ਸਕਦੇ, ਕੁਦਰਤ ਦੇ ਨਾਲ ਜੋ ਮਾਲਕ ਦੀ ਮਰਜ਼ੀ ਆ, ਹੋਣਾ ਤਾਂ ਉਹੀ ਆ। ਪਰ ਇਹ ਆ ਕਿ ਸਾਡੀ ਇਹ ਜਿਹੜੀ ਸਟੇਜ ਆ ਜਿਹਦੇ ਵਿੱਚ 4500 ਤੋਂ 5000 ਬੰਦਾ ਬੈਠਦਾ ਤੇ ਇੱਥੇ ਬਹੁਤ ਵੱਡੇ ਜਿਹੜੀ ਆ ਇਕੱਠੇ ਹੋਣਗੇ ਸਾਡੇ ਕਿਸਾਨ, ਉਹਨਾਂ ਦੇ ਰੂਬਰੂ ਹੋਵਾਂਗੇ ਔਰ ਮਾਲਕ ਨੇ ਵੀ ਆਪਣੇ ਰੰਗ ਵਿਖਾਉਣੇ ਆ ਨਾਲ ਦੀ ਨਾਲ, ਤੇ ਕਿਉਂਕਿ ਅਸੀਂ ਪਾਣੀ ਨੂੰ ਰੋਂਦੇ ਵੀ ਰਹਿੰਦੇ ਆ ਤੇ ਮਾਲਕ ਜਿਹੜਾ ਉਹ ਪਾਣੀ ਦਿੰਦਾ ਵੀ ਰਹਿੰਦਾ।
ਵੈਸੇ ਥੋੜੀ ਜਿਹੀ ਬਾਰਿਸ਼ ਤਾਂ ਠੀਕ ਹੈ ਜੀ, ਜਿਹੜੀ ਮਿੱਟੀ ਡਸਟ ਹੁੰਦੀ ਹੈ ਜੀ ਉਹ ਸੈੱਟ ਹੋ ਜਾਂਦੀ ਹੈ ਜੀ, ਹੋ ਸਕਦਾ ਇਹ ਉਨੀ ਕੋਈ ਬਾਰਿਸ਼ ਹੋਈ ਹੋਵੇ ਜੀ।
ਦੇਖੋ, ਇਹ ਆਪਾਂ ਦੇਖਦੇ ਆ, ਜੋ ਵੀ ਹਾਲਾਤ ਪੈਦਾ ਹੋਣਗੇ ਉਹਦੇ ਨਾਲ ਨਜਿੱਠਣ ਲਈ ਆਪਾਂ ਤਿਆਰ ਬੈਠੇ ਆ।
ਡਾਕਟਰ ਸਾਹਿਬ, ਲਾਸਟ ਹੈ ਜੀ, ਆਪਣੇ ਕਿਸਾਨ ਵੀਰਾਂ ਨੂੰ ਕੀ ਮੈਸੇਜ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਪੰਜਾਬ ਦੇ ਕੀ ਜਿਹੜੇ ਗੁਆਂਢੀ ਸੂਬਿਆਂ ਦੇ ਕਿਸਾਨ ਵੀ ਆ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਕੱਲ ਨੂੰ ਵੱਧ ਚੜ ਕੇ ਹਿੱਸਾ ਲਓ ਔਰ ਸਾਡੇ ਵਿਗਿਆਨੀਆਂ ਦੇ ਰੂਬਰੂ ਹੋਵੋ ਔਰ ਜਿਹੜੇ ਵਿਸ਼ੇਸ਼ ਤੌਰ ਤੇ ਵਿਗਿਆਨੀਆਂ ਨੂੰ ਅਸੀਂ, ਜਿਨ੍ਹਾਂ ਕਿਸਾਨਾਂ ਨੂੰ ਤੇ ਵਿਗਿਆਨੀਆਂ ਨੂੰ ਇੱਥੇ ਆਨਰ ਕਰਨਾ, ਉਹਨਾਂ ਕੋਲੋਂ ਉਹਨਾਂ ਦੀ ਹਿਸਟਰੀ ਜਾਣੋ, ਉਹਨਾਂ ਦੀ ਸਫਲਤਾ ਦਾ ਰਾਜ਼ ਜਾਣੋ, ਤਾਂ ਕਿ ਅਗਲੀ ਵਾਰ ਨੂੰ ਉਹਨਾਂ ਦੇ ਵਿੱਚੋਂ ਕੁਝ ਕਿਸਾਨ ਸਾਡੇ ਕੋਲ ਇਨਾਮ ਲੈ ਸਕਣ।
ਡਾਕਟਰ ਸਾਹਿਬ, ਕੀਮਤੀ ਸਮਾਂ, ਕੀਮਤੀ ਵਿਚਾਰ ਤੁਸੀਂ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।